ਲੈ ਕੇ ਚੱਲੇ, ਤਿੰਨਾਂ ਦਿਹਾੜੀਆਂ ਦੇ ਲੈ ਕੇ ਚੱਲਿਆ। ਗੱਲ ਸੁਣ ਲੈ ਮੇਰੀ।
ਆਏ ਹਾਏ, ਇਹ ਉਹ ਠੇਕੇਦਾਰ ਨਿਕਲ ਆਇਆ। ਇਹ ਤੇ ਕੱਬਾ ਹੀ ਬੜਾ ਵਾ, ਉਹਨੇ ਸਾਰੀ ਖਪਾ ਖਪਾ ਮਾਰ।
ਹਾਂ, ਆ ਗਿਆ ਵਾਂ।
ਹਾਂ, ਆ ਗਿਆ।
ਤੂੰ ਉਦੋਂ ਦਿਹਾੜੀ ਲੱਗਾ ਉਹੋ ਹੀ ਨਹੀਂ ਆ?
ਆਹੋ, ਉਹੀ ਆ। ਮੈਂ ਵੀ ਤੈਨੂੰ ਪਛਾਣ ਲਿਆ ਸੀ ਆਉਂਦਿਆਂ ਨੀ।
ਅੱਜ ਬੇਈਮਾਨੀ ਨਾ ਫਿਰ ਕਰੀਂ। ਚੱਲ ਕੋਈ ਨਹੀਂ, ਤੇ ਮੈਂ ਮਸਾਲਾ ਬਣਾ ਕੇ ਹੀ ਰੱਖਿਆ ਵਾ। ਤੇ ਤੂੰ ਇੰਜ ਕਰ, ਲੈ ਆ ਫਿਰ। ਮੈਨੂੰ ਪਤਾ ਸੀ, ਮੈਂ ਕਿਹਾ ਬੰਦੇ ਆਉਣ ਤੋਂ ਪਹਿਲਾਂ ਦਿਹਾੜੀ ਪੈ ਜਾਣੀ ਆ ਤੇ ਮੈਂ ਕੰਮ ਕਰਕੇ ਰੱਖਾਂ।
ਓਏ ਹੋਏ, ਇਹਨੇ ਤਾਂ ਉਹ ਮਸਾਲਾ ਬਣਾ ਕੇ ਰੱਖਿਆ ਕਿ ਬੰਦੇ ਨੂੰ ਮੈਂ ਸਾਰੀ ਦਿਹਾੜੀ ਨਾ ਖਲੋਣ ਦੇਵਾਂ, ਕਿਤੇ ਬੰਦੇ ਨੇ ਇਹਦੀ ਜਾਨ ਲੈਣੀ। ਇਹਦੇ ਨਾਲ ਦਿਹਾੜੀ ਕਰਨ ਤੋਂ ਬੰਦਾ ਬਿਨਾਂ ਦਿਹਾੜੀ ਤੋਂ ਹੀ ਰਹਿ ਲੇ।
ਹਾਂ ਬਈ, ਮੇਰੀ ਗੱਲ ਸੁਣ।
ਹਾਂ।
ਤੇ ਓਨਾ ਚਿਰ ਮੈਂ ਲਾਉਣਾ ਵਾ।
ਆ ਲਾ ਲਾ।
ਤੂੰ ਬੋਰੀ ਦਾ ਮਸਾਲਾ ਉੱਥੇ ਬਣਾ ਲਾ ਓਨਾ ਚਿਰ, ਠੀਕ ਆ?
ਹਾਂ, ਬੋਰੀ ਕਿੱਥੇ ਪਈ ਆ?
ਬੋਰੀ ਉਹ ਪਈ ਆ ਤੇ ਤੂੰ ਮਿੰਟੋ ਮਿੰਟ ਇੱਕ ਬੋਰੀ ਤੇ ਪੰਜ ਰੇਹੜੀਆਂ ਪਾ ਰੇਤ ਦੀਆਂ।
ਹਾਂ।
ਤੇ ਮਿੰਟੋ ਮਿੰਟ ਬੋਰੀ ਦਾ ਮਸਾਲਾ ਬਣਾ ਦੇ, ਮਗਰੇ ਤਿਆਰ ਕਰ ਦੇ ਤੇ ਓਨਾ ਚਿਰ ਮੈਂ ਲਾਉਣਾ ਆਏਗਾ।
ਹਾਂ, ਕੋਈ ਗੱਲ ਨੀ। ਹਾਏ, ਕਿਹੜੀ ਬੁਰੀ ਘੜੀ ਦੇ ਨਾਲ ਫਸ ਗਿਆ। ਜਦੋਂ ਇਹਨੂੰ ਵੇਖਿਆ ਸੀ, ਉਦੋਂ ਮੁੜ ਜਾਣਾ ਇਹ ਤੋਂ ਚੰਗਾ। ਠੇਕੇਦਾਰ ਸਾਹਿਬ, ਮੈਂ ਮਸਾਲਾ ਬਣਾ ਲਿਆ, ਜਾਓ ਵੇਖ ਲਓ ਯਾਰ।
ਬਣਾ ਕੇ ਦਿਆਂ ਵਾ ਤੇ ਤੂੰ ਇੰਜ ਕਰ, ਹੁਣ ਮੈਂ ਮਾੜਾ ਜਿਹਾ ਕੰਮ ਆ ਤੇ ਮੈਂ ਮੈਂ ਬਸ ਆਇਆ 2 ਮਿੰਟਾਂ 'ਚ ਹੋ ਕੇ।
ਹਾਂ, ਹਾਂ। ਹਾਂ।
ਤੂੰ ਆਹ ਜਿਹੜੇ ਰੋੜੇ ਆ ਨਾ ਸਾਰੇ ਹੀ, ਇਹ ਉਹ ਕੰਧ ਤੱਕ ਮਗਰ ਚਾੜ੍ਹ ਦੇ, ਠੀਕ ਆ ਨਾ?
ਅੱਛਾ। ਠੀਕ ਠੀਕ, ਚਾੜ੍ਹ।
ਮੈਂ ਆ ਗਿਆ।
ਹਾਂ, ਮੈਂ ਚਾੜ੍ਹ ਦਿੰਦੇ ਹੁੰਦਿਆਂ ਨੂੰ। ਹਾਏ ਹਾਏ ਯਾਰ, ਮੈਨੂੰ ਕਿੱਥੇ ਪਾਤਾ ਕੰਮ 'ਚ। ਚਾਰ ਬੰਦਿਆਂ ਦਾ ਕੰਮ ਆ, 2 ਘੰਟੇ ਹੋ ਗਏ, ਮੁੜਿਆ ਹੈਗਾ ਨੀ ਉਹ। ਟਰਾਲੀ ਰੋੜਿਆਂ ਦੀ ਆ। ਇਹ ਤੋਂ ਚੰਗਾ ਉਦੋਂ ਹੀ ਮੁੜ ਜਾਣਾ ਚਾਹੀਦਾ ਹੈ। ਹੁਣ ਲਾਉਂਦੇ ਕੋਈ ਜੁਗਾੜ ਜਾਂ ਸਕੀਮ। ਚੱਲੀਏ ਇੱਥੋਂ ਘਰੇ। ਆ ਗਿਆ ਠੇਕੇਦਾਰ, ਉਹ ਆ ਗਿਆ। ਆਏ ਵੇ, ਆਏ ਵੇ, ਪੈਰ ਬੜਾ ਪੀੜ ਹੋਣ ਡਿਆ ਵਾ। ਕੀ ਕਰਾਂ, ਕਿਹੜੇ ਜੱਬ 'ਚ ਫਸ ਗਿਆ ਮੈਂ। ਹਾਏ ਵੇ, ਅੱਜ ਮੈਂ ਤਾਂ ਫਰੀ 'ਚ ਦਿਹਾੜੀ ਨਾ ਖੜੀ, ਇਹਨੂੰ ਪਤਾ ਲੱਗੂ। ਸਾਰੇ ਰੋੜੇ ਆਪੇ ਨਾ ਸੁੱਟੇ ਇਹਨੇ ਤੇ। ਆਏ ਵੇ, ਆਏ ਵੇ। ਆਏ ਵੇ।
ਕੀ ਹੋ ਗਿਆ ਜੀ?
ਓਏ, ਮੈਂ ਸਾਹ ਲੈਣ ਨੂੰ ਬੈਠਾ ਸੀ 2 ਕੁ ਮਿੰਟ।
ਹਾਂ।
ਓਏ, ਏਦਾਂ ਤਿੰਨ ਚਾਰ ਮੇਰੇ ਪੈਰ ਤੇ ਆ ਕੇ ਵੱਜੀਆਂ।
ਹਾਂ।
ਆਹੋ, ਆਹ ਤੇ ਗਾੜੀ ਗਾੜੀ ਹੋਇਆ ਹੋਇਆ।
ਨਹੀਂ।
ਉਹ ਕੁੱਖ ਨਹੀਂ ਹੋਇਆ।
ਉਹ ਨਾ ਨਾ, ਓਏ ਵੇ ਪੀੜ ਬੜੀ ਹੁੰਦੀ, ਮੇਰਾ ਨਾ ਹੱਥ ਨਹੀਂ ਲੱਗਣ ਡਿਆ।
ਓਏ ਹਾਏ, ਕੀ ਹੋ ਗਿਆ ਏਦਾਂ ਹੀ? ਤੂੰ ਇੰਜ ਕਰ ਫਿਰ, ਤੂੰ ਲੈ ਦਿਹਾੜੀ ਆਪਦੀ, ਆ ਲੈ ਆਪਣਾ 300 ਰੁਪਈਆ ਦਿਹਾੜੀ ਆ, ਆ ਲੈ 300 ਰੁਪਈਆ ਲੈ ਤੇ ਤੂੰ ਹੋ ਚੱਲਦਾ ਹੈਂ।
ਉਹ 300 ਰੁਪਏ ਨਹੀਂ ਗੱਲ ਬਣਨੀ, ਮੇਰੇ ਇੰਨੀ ਸੱਟ ਲੱਗ ਗਈ, ਹੱਥ ਪੈਰ ਨੂੰ ਲੱਗਣ ਨੀ ਡਿਆ। ਇਹ ਤੇ ਲੰਬਾ ਹੀ ਕੰਮ ਆ। ਘੜੋ ਘੜ।
ਓਏ ਆ ਲੈ ਯਾਰ, ਤੂੰ ਇੰਜ ਕਰ, ਰੁਪਈਆ 100 ਹੋਰ ਲੈ ਲਾ।
ਨਹੀਂ, 1000 ਰੁਪਿਆ ਦੇ, ਮੈਂ ਪੱਟੀ ਕਰਾਉਣੀ, ਮੈਂ ਦਵਾਈ ਲੈਣੀ।
ਓਏ ਆ ਲੈ ਯਾਰ, ਤੂੰ ਹੁਣ ਆ ਲੈ ਫੜਾ 500 ਦੇ ਲੈ, 900 ਤੇ
500 ਦੇ ਦੋ ਪੰਜਾਹ ਵਾਲੇ ਦੇ ਦੇ।
ਆ ਲੈ, ਠੀਕ ਆ ਨਾ?
ਓਕੇ ਆ। ਫਿਰ ਮੈਂ ਕਿੱਧਰ ਕੰਮ ਤੇ ਆਵਾਂ?
ਓਏ ਆ ਲੈ ਭਰਾਵਾ, ਮੇਰੇ ਹੱਥ ਹੀ ਜੁੜੇ ਹੀ, ਤੂੰ ਨਾ ਆਈ।
ਉਹ ਨਹੀਂ।
ਤੂੰ ਅੱਗੇ ਆਇਆ ਤੇ ਉਦੋਂ ਵੀ ਖਲਾਰੇ ਪੈ ਗਏ ਸੀ, ਤੂੰ ਅੱਜ ਆਇਆ ਤੇ ਅੱਜ ਆਹ ਕੰਮ ਕਰਾ ਕੇ ਬਹਿ ਗਿਆ। ਭਰਾਵਾ ਤੂੰ ਨਾ ਆਈ ਤੇ ਤੂੰ ਜਾ, ਮੈਂ ਛੱਡ ਆਵਾਂ।
ਨਹੀਂ, ਮੈਂ ਚੱਲ ਜਾਣਾ, ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ।
ਨਹੀਂ, ਦਿਹਾੜੀ ਤੇ ਦੇਣਾ ਹੀ ਪੈਣਾ ਵਾ।
ਚੱਲ ਠੀਕ ਆ ਫਿਰ, ਮੈਂ ਕੰਮ ਕਰਤਾ, ਫਿਰ ਮੈਨੂੰ ਹੋਰ ਕਿਸੇ ਬੰਦੇ ਦਾ ਪਤਾ ਕਰਨਾ ਪੈਣਾ ਤੇ ਫਿਰ ਮੈਂ ਹੋਰ ਕੋਈ ਬੰਦਾ ਲੈ ਕੇ ਆਉਣਾ ਯਾਰ, ਫਿਰ ਇਸ ਤਰ੍ਹਾਂ ਦੀ ਗੱਲ ਬਣਨੀ ਨਹੀਂ ਯਾਰ।
ਉਹ ਹੀ ਆਉਂਦਾ ਈ, ਉਹ ਹੀ ਆਉਂਦਾ ਈ। ਹੁਣ ਲਾਈਏ ਆਪਾਂ ਆਪਣੀ ਪੱਟੀ। ਅੱਜ ਦੀ 2 ਦਿਨ ਦੀ ਦਿਹਾੜੀ ਪੂਰੀ ਕਰ ਲਈ ਆਪਾਂ। ਚੱਲ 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 ਚੱਲ, ਭਾਜੋ ਭਾਜੋ। ਉਹ ਪਤਾ ਕੱਖ ਨੀ, ਫੇਰ ਚੈੱਕ ਕਰਨਾ ਇਹਨਾਂ।
ਓਏ ਇਹ ਤੇ ਉਹ ਨਹੀਂ ਜਾਣਦਿਆ ਇਹਨੂੰ ਤੇ ਇਹਦਾ ਪੈਰ ਸਹੀ ਵੀ ਹੋ ਗਿਆ ਏਡੀ ਛੇਤੀ। ਇਹਨੂੰ ਮੈਂ ਦਿੰਨਾ ਜਲੂਸ। ਉਹ ਗੱਲ ਸੁਣੀ ਓਏ, ਉਹ ਗੱਲ ਸੁਣੀ, ਉਹ ਗੱਲ ਸੁਣੀ ਓਏ, ਉਹ ਗੱਲ ਸੁਣੀ। ਉਹ ਨਹੀਂ ਆ ਪੈਸੇ ਫੜਾਈ ਤੇਰਾ ਮੈਂ ਤੂੰ ਹੇਰਾ ਫੇਰੀਆਂ ਕਰਦਾ। ਚੱਲ ਲਾ ਦੇ, ਚੱਲ ਲਾ ਦੇ।
ਚੱਲ ਚੱਲ। ਓਏ ਉਹ ਪੈਰ ਪੀੜ ਹੁੰਦਾ ਸੀ।
ਕੱਢ ਪੈਸੇ, ਪੈਸੇ ਕਿਹੜੀ ਜੇਬ 'ਚ?
ਉਹ ਪੈਰ ਫੇਰ ਕਰਤੇ ਗਏ ਸਾਹਿਬ ਜੀ।
ਪੈਸੇ ਕਿਹੜੀ ਜੇਬ 'ਚ? ਚੱਲ ਪੈਸੇ ਖਰਚੇ ਗਏ ਏਡੀ ਛੇਤੀ ਤੂੰ ਕਰੇ। ਏ ਹੋਏ 300 ਰੁਪਏ ਦਿਹਾੜੀ,
ਚਲੋ ਚਲੋ ਚਲੋ, ਦਿਹਾੜੀ ਦੇ ਦੇ ਤੁਹਾਨੂੰ।
ਤਿੰਨਾਂ ਦਿਹਾੜੀਆਂ ਦੇ ਲੈ ਕੇ ਚੱਲੇ, ਤਿੰਨਾਂ ਦਿਹਾੜੀਆਂ ਦੇ ਲੈ ਕੇ ਚੱਲਿਆ ਹਾਂ।
ਗੱਲ ਸੁਣ ਲੈ ਮੇਰੀ, ਹੁਣ ਮੈਂ ਕੰਮ ਵੀ ਕਰਾਉਣਾ ਤੇ ਮੈਂ ਦਿਹਾੜੀ ਵੀ ਨਹੀਂ ਦੇਣੀ।
ਨਹੀਂ ਸਾਹਿਬ ਜੀ, ਆਹ ਧੱਕਾ। ਹਾਏ ਹਾਏ, ਤੋਂ ਚੰਗਾ ਮੈਂ ਦਿਹਾੜੀ ਤੇ ਲੱਗਾ ਰਹਿੰਦਾ, ਨਾਲੇ ਪੈਸੇ ਵੀ ਬਣਾ ਕੇ ਬਹਿ ਗਿਆ, ਮੈਂ ਹੁਣ ਛਿੱਤਰ ਵੀ ਖਾ ਕੇ ਬਹਿ ਗਿਆ। ਹਾਏ ਵੇ, ਉਹਨੇ ਚਪੇੜਾਂ ਹੀ ਬੜੀਆਂ ਮਾਰੀਆਂ ਜਿਹੜੀ ਮੇਰੀ।
ਤੇ ਸਕੂਲੋਂ ਭਾਵੇਂ
ਇਹਨੇ ਮੇਰੇ ਹਿਸਾਬ ਨਾਲ ਸਕੂਲ ਜਾਣ ਤੋਂ ਪਹਿਲਾਂ ਪੈਂਟ ਪਾੜ ਲੈਣੀ ਆ।
ਪਾ ਲੈਣੀ ਤੇ ਛਿੱਤਰ ਵੱਖਰੇ ਖਾਣੇ, ਸਕੂਲੋਂ ਨਾ ਪਾਉਣ ਨਹੀਂ ਦੇਣੀ ਇਹ।
ਹਾਂ, ਤੇ ਘਰੋਂ ਵੱਖਰੇ ਖਾਣੇ ਆ।
ਤੇ ਸਾਡੇ ਪੈਸੇ ਲੱਗੇ ਵੀ ਐਵੇਂ ਜਾਣੇ ਆ।
ਨਹੀਂ, ਇਹ ਬੜੀ ਬੜੀ ਵਧੀਆ ਚੌਂਕੜੀ ਬੜੀ ਵਧੀਆ ਵੱਜਦੀ।
ਉਹਦੀ ਨੀ ਵੱਜਦੀ।
850 ਦੀ ਆਈ ਆ।
ਪੈਂਟ ਕੱਲੀ ਸਵਾਈ ਪਾ ਕੇ,
ਇਹ ਨਹੀਂ, 900 ਦੀ।
ਸਵਾਈ ਤੇ ਕੱਪੜਾ।
ਪਹਿਲਾਂ ਇੱਥੇ
550 ਦਾ ਕੱਪੜਾ, 350 ਸਵਾਈ
ਮੰਮੀ ਨੂੰ ਪੁੱਛ, ਹੁਣ ਇੱਥੇ ਹੋਣਾ ਸੀਨ ਹੋਇਆ।
ਤੇ 400 ਦੀ ਸ਼ਰਟ, 1300 ਰੁਪਈਆ।
ਵਰਦੀ ਤੇ ਸ਼ਰਟ ਨਵੀਂ ਪਾਈ ਨਹੀਂ ਹੈ, ਪੁਰਾਣੀ ਪਾਈ ਹੈ।
ਪਾਪਾ ਐ ਕਰਕੇ ਉੱਠ, ਐ ਕਰਕੇ ਮੈਂ ਪੁੱਠੇ ਪੁੱਠੇ ਪੰਗੇ ਲੈਂਦੇ ਤੇ ਇੱਥੇ ਆ ਕੇ ਬਹਿ ਗਿਆ।
ਐਤਕੀ ਬੈਲਟ ਵੀ ਲੈ ਕੇ ਦੇਣੀ ਹੈ ਜੇ, ਬਲੇਜ਼ਰ ਵੀ ਲੈ ਕੇ ਦੇਣਾ। ਕਹਿੰਦਾ ਭਲੇ ਪਾ ਕੇ ਦੇਖ ਲਾਂਗੇ ਜੇ ਚੰਗਾ ਲੱਗੇਗਾ ਤੇ।
ਨਹੀਂ, ਬਲੇਜ਼ਰ ਨਹੀਂ ਲੈਣਾ।
ਵੈਲ ਬਟਨ ਫੱਬਣਾ ਪੂਰਾ। ਪਰ ਇਹ ਗੱਲ ਠੀਕ ਹੈ ਜੇ ਮਹੀਨੇ 20 ਦਿਨਾਂ ਬਾਅਦ ਹੀ ਲੋੜ ਪੈਣੀ ਹੈ ਜੇ ਯੂਨੀਫਾਰਮਾਂ ਦੇ ਹਜੇ ਇੱਥੇ ਆਰਡਰ ਨਹੀਂ ਕੀਤੇ ਉਹਨਾਂ ਨੇ, ਹਨਾ।
ਮੇਰੇ ਪੈਂਟ ਹੀ ਵਾਧੂ ਆ।
ਚਲੋ ਠੀਕ ਆ, ਆਪਾਂ ਹੁਣ ਮਿਲਦੇ ਹਾਂ ਫਿਰ ਮਿਸਤਰੀ ਵਾਲੇ ਕੰਮਾਂ ਦੇ ਲਾਗੇ।
ਉਹ ਸਿਆਲਾਂ ਦੀ ਵਰਦੀ ਵਰਦੀ ਸਕੂਲੇ।
ਕਿਹਨੂੰ ਕਿਹਨੂੰ ਕੁੱਟਣ ਆਇਆ? ਇਹ ਕੀ ਚੱਕਰ ਹੈ? ਰੋਜ਼ ਵਰਦੀ ਪਾ ਕੇ ਇੱਕ ਇਹਨੂੰ ਪੈਂਟ ਕਿਸੇ ਵਾਸਤੇ।
ਤੇ ਜਿਹੜੀ ਪੈਂਟ, ਜਿਹੜੀ ਮੇਰੀ ਗੱਲ ਸੁਣ, ਜਿਹੜੀ ਉਹ ਪੈਂਟ ਪਾ ਕੇ ਜਾਂਦਾ ਸਕੂਲ ਵਾਲੀ, ਇਹ ਵੀ ਸਕੂਲ ਵਾਲੀ ਆ।
ਉਹ ਗਰਮੀਆਂ ਵਾਲੀ ਹੈ, ਸਰਦੀਆਂ ਵਾਲੀ ਨੂੰ
ਇਹ ਸਰਦੀ ਇਹਦੇ ਚ ਕੀ ਸਵਾਦ ਆ ਜਿਹੜਾ ਰੋਜ਼ ਹੀ ਕਦੀ ਸ਼ੀਸ਼ੇ ਗਾੜੀ ਹੋ ਕੇ ਕਦੀ
ਰੋਜ਼ ਘਰੇ ਹੀ ਪਾ ਕੇ ਆ। ਵੇਖ ਲਓ ਸਾਡਾ ਬੱਚਾ।
ਵਧੀਆ ਲੱਗਦੀ ਆ।
ਆਹੋ, ਪਤਾ ਨਹੀਂ ਆ ਕੀ ਚੱਕਰ ਆ।
ਕੀ ਆ, ਕੀ ਆ
ਇਹ ਫਟਿੰਗ ਲੱਗੀ ਆ।
ਕੰਮ ਕਰਾ ਆ ਰੋਜ਼ ਹੀ ਸਾਡਾ ਨਿਆਣਾ ਨਾ, ਰੋਜ਼ ਹੀ ਆ, ਰੋਜ਼ ਯੂਨੀਫਾਰਮ।
ਸਵਾਦ ਕੀ ਆ? 5 ਦਿਨ ਹੋ ਗਏ ਪੈਂਟ ਸਵਾਈ ਨੂੰ ਤੇ ਇਹਨੇ 20 ਦਾ ਪਾੜੀ ਆ।
ਹਾਈ ਸਕੂਲ ਵਾਲੇ ਆਖਿਆ ਨਹੀਂ ਕਲਰ
ਐ ਸਕੂਲ ਵਾਲੇ ਆਖਿਆ ਨੀ ਲਿਆ ਦੇ ਕੋਲ ਆਪਾਂ ਵੇਖੀ ਜਾਂਦਾ।
ਸਵਾ ਪਹਿਲੋਂ ਦਿੱਤੀ। ਉਹ ਹੀ ਕਹਿੰਦੇ ਹੁੰਦੇ ਆ, ਭੁੱਖੇ ਜੱਟ ਕਟੋਰਾ ਲੱਭਾ ਤੇ ਪਾਣੀ ਪੀ ਪੀ ਆ ਭਰਿਆ। ਸੋ ਹਿਸਾਬ ਸਾਡੇ ਕਾਕੇ ਦਾ ਜੇ, ਰੋਜ਼ ਘਰੇ ਹੀ ਵਰਦੀਆਂ ਪਾ ਕੇ ਵੇਖੀ ਜਾਂਦਾ, ਬੈਲਟ ਲਾ ਕੇ, ਸ਼ਰਟ ਪੁਰਾਣੀ ਪਾਈ, ਸ਼ਰਟ ਨਹੀਂ ਨਵੀਂ ਅਜੇ।
ਕਾਕਾ ਸ਼ਰਟ ਨਵੀਂ ਕਿਉਂ ਨਹੀਂ ਪਾਉਂਦਾ?
ਚੱਲ ਪਾਉਣ ਲੱਗੀ
ਇਹਦੀ ਫਿਟਿੰਗ ਜ਼ਿਆਦਾ ਸੋਹਣੀ ਲੱਗਦੀ ਮੈਨੂੰ ਲੱਗਦਾ।
ਇਹਨੂੰ ਆਪ ਨੂੰ ਜਾਪਦੀ ਆ। ਇਸ ਹਿਸਾਬ ਨਾਲ ਇਹ ਪੁਰਾਣੀ ਪਾ ਕੇ ਜਾਇਆ ਕਰੂਗਾ।
ਇਹ ਪਰ ਘਸੀ ਆ ਵੇ, ਘਸੀ ਹੈ ਨਾ ਇਹ ਆ ਫਟੀ ਆ, ਦੇਖ ਲਓ।
ਕੱਸੀ ਜਾਂਦੀ ਹੈ ਜੇਬ ਆਪ ਪਾੜੀ ਇਹਨੇ ਵੱਡਾ ਦਾਇਆ ਚਲਾਉਣਾ।
ਬੜਾ ਖਰਾਬ। ਤੇ ਉਧਰ ਪਿਓ ਬਣਿਆ ਸੀ ਮਿਸਤਰੀ ਤੇ ਮੁੰਡਾ ਆਇਆ ਨਹੀਂ ਤੇ ਮਿਸਤਰੀ ਫਿਰ ਠੰਡਾ
ਆਵੇ ਆ ਵੀ ਬੈਲ ਬਟਨ ਰੋਜ਼ ਪਾ ਕੇ ਜਾਂਦਾ, ਇਹਨੂੰ ਆਉਂਦੇ ਲਾ ਕੇ ਮਾਰਦਾ।
ਠੰਡਾ ਠੰਡਾ ਪਿਆ। ਇਹ ਕਹਿੰਦਾ ਵਧੀਆ ਟੇਲਰ ਨੇ ਸੀਤੀ ਨਹੀਂ ਹੈ।
ਆਰੇ ਜੇ ਅੱਜ ਆੜੀ ਪੜ ਜਾ ਮੈਂ ਮੈਂ ਤੇਰੇ ਨਾਲ ਬੈਠਾ ਨਹੀਂ ਜਾਂਦਾ।
ਆਹ ਆਂਦਾ ਚੋਰ ਜੇਬ ਲਾਈ ਆ। ਆਹ ਚੋਰ ਜੇਬ ਤੇਰੀ ਕਾਹਦੀ ਜਿਹੜੀ ਅਗਲੇ ਬੰਨੇ ਲਾਈ
ਪਰ ਇਹ ਭੇਜ ਉਹਨਾਂ ਨੇ ਆ ਜਿਹੜਾ ਕੱਪੜਾ ਲਾਇਆ ਨਾ,
ਉਹਨੇ ਆਪਦੇ ਤੋਂ ਚੋਰੀਆਂ ਵੀ ਲਈ ਨਾ।
ਆਪ ਤੋਂ ਪੁਰਾਣੀ ਆ।
ਉਹਨਾਂ ਨੇ ਪੈਂਟ ਨਾਲ ਦਾ ਲਾਇਆ ਤੇ ਉਹਨਾਂ ਹੌਲਾ ਲਾਇਆ ਜਿਹੜਾ ਬਾਹਰੋਂ ਸਵਾਈ।
ਚੋਰ ਜੇਬ ਥੋੜਾ ਜੇਬ ਐ ਰੱਖੀ ਆ ਕਿ ਜੇਬ।